ਸੂਬਾ ਸਰਕਾਰ ਦੇ 3 ਸਾਲ ਦੇ ਕਾਰਜਕਾਲ ਤੋਂ ਨਾਖੁਸ਼ ਭਾਜਪਾ ਵਰਕਰਾਂ ਵੱਲੋਂ ਸੂਬੇ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਗਿਆ। ਇਸ ਮੌਕੇ ਬੋਲਦਿਆਂ ਭਾਜਪਾ ਆਗੂਆਂ ਨੇ ਕਿਹਾ ਕਿ ਆਮ ਆਦਮੀ ਪਾਰਟੀ ਨੇ ਸੂਬੇ ਦੀ ਜਨਤਾ ਨਾਲ ਕੀਤੇ ਵਾਅਦੇ ਪੂਰੇ ਨਹੀਂ ਕੀਤੇ। ਰਾਮਪੁਰਾ ਫੁੱਲ ਤੋਂ ਸਿਵ ਸੋਨੀ ਦੀ ਰਿਪੋਰਟ।
ਜੀ, ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਕਿ ਸ਼ਹਿਰ ਰਾਮਪੁਰਾ ਫੂਲ ਦੇ ਬੱਸ ਸਟੈਂਡ ਦੇ ਬਾਲਮੀਕੀ ਚੌਕ ਦੇ ਵਿੱਚ ਨਾਅਰੇਬਾਜ਼ੀ ਕੀਤੀ ਗਈ ਹੈ। ਇਹ ਇਸ ਵਜ੍ਹਾ ਕਰਕੇ ਕੀਤੀ ਗਈ ਸੀ ਕਿਉਂਕਿ ਇੱਥੇ ਮੌਜੂਦਾ ਸਰਕਾਰ ਬਣੇ ਨੂੰ 3 ਸਾਲ ਤੋਂ ਉੱਤੇ ਦਾ ਸਮਾਂ ਲੰਘ ਚੁੱਕਿਆ ਹੈ, ਪਰ ਜਿਹੜੀਆਂ ਉਹਨਾਂ 'ਤੇ ਗਰੰਟੀਆਂ ਸੀਗੀਆਂ ਉਹ ਨਹੀਂ ਨਜ਼ਰ ਆ ਰਹੀਆਂ ਕਿ ਪੂਰੀਆਂ ਕੀਤੇ ਹੋਈਆਂ ਨੇ ਜਾਂ ਫਿਰ ਕਿਹੜਾ ਉਹ ਪਿੰਡ ਹੈ ਜਿੱਥੇ ਉਹ ਸਾਰੀ ਗਰੰਟੀਆਂ ਪੂਰੀਆਂ ਹੋ ਚੁੱਕੀਆਂ ਨੇ ਹਨ, ਜਾਂ ਉਹ ਸਾਨੂੰ ਪਿੰਡ ਦਿਖਾ ਦਿੱਤਾ ਜਾਵੇ। ਹੁਣ ਅਗਰ ਆਪਾਂ ਮੁੱਖ ਤੌਰ ਤੇ ਗੱਲ ਕਰੀਏ ਨਸ਼ੇ ਦੀ, ਇਹ ਨਸ਼ੇ ਨੂੰ ਰੋਕਣ ਦੇ ਲਈ ਵੀ ਸਰਕਾਰ ਨੇ ਕਿਹਾ ਸੀ ਵੀ ਅਸੀਂ ਨਸ਼ੇ ਨੂੰ ਰੋਕਾਂਗੇ। ਇਹ ਲੋਕਾਂ ਨੇ ਪਹਿਲ ਦਿੱਤੀ ਸੀ ਵੀ ਹਾਂ, ਇੱਦਾਂ ਦੀ ਸਰਕਾਰ ਆਏਗੀ ਜਿਹੜੀ ਨਸ਼ੇ ਨੂੰ ਰੋਕੇਗੀ, ਪਰ ਅਸੀਂ ਦੇਖ ਰਹੇ ਹਾਂ ਕਿ ਨਸ਼ਾ ਜੋ ਹੈ ਇਸ ਸਰਕਾਰ ਤੋਂ ਰੁਕਣ ਦਾ ਨਾਂ ਨਹੀਂ ਲੈ ਰਿਹਾ। ਇਹ ਸਰਕਾਰ ਨਸ਼ੇ ਨੂੰ ਰੋਕਣ ਦੇ ਵਿੱਚ ਅਸੀਂ ਕਹਿ ਸਕਦੇ ਹਾਂ ਵੀ ਫੇਲ ਸਾਬਿਤ ਹੋ ਰਹੀ ਹੈ। ਅਸੀਂ ਚਾਹੁੰਦੇ ਹਾਂ, ਸਾਡੀ ਸਰਕਾਰ ਤੱਕ ਵੀ ਮੰਗ ਹੈ ਕਿ ਜਿਹੜੀਆਂ ਤੁਹਾਡੀਆਂ ਸ਼ਰਤਾਂ ਸੀ ਉਸ ਨੂੰ ਪੂਰਾ ਕੀਤਾ ਜਾਵੇ, ਤੇ ਜਿਹੜੀ ਮੁੱਖ ਤੌਰ ਤੇ ਸਾਡੀ ਮੰਗ ਸੀ, ਜਿਸ ਦੀ ਆਸ ਲੈ ਕੇ ਅਸੀਂ ਤੁਹਾਨੂੰ ਵੋਟਾਂ ਪਾਈਆਂ ਸੀ, ਸਾਰੇ ਵੋਟਰਾਂ ਨੇ ਵੋਟਾਂ ਪਾਈਆਂ ਸੀ ਕਿ ਨਸ਼ੇ ਨੂੰ ਰੋਕਿਆ ਜਾਵੇਗਾ, ਸੋ ਉਸ ਵਾਅਦੇ ਨੂੰ ਪੂਰਾ ਕੀਤਾ ਜਾਵੇ, ਨਸ਼ੇ ਨੂੰ ਰੋਕਿਆ ਜਾਵੇ। ਬਹੁਤ ਵਧੀਆ ਮੁਹਿੰਮ ਚਲਾਈ ਗਈ ਸੀ ਯੁੱਧ ਨਸ਼ਾ ਵਿਰੁੱਧ, ਪਰ ਕਿਤੇ ਨਾ ਕਿਤੇ ਦੇਖਦੇ ਹਾਂ ਉਹ ਮੁਹਿੰਮ ਵੀ ਅੱਜ ਠੰਡੀ ਪੈਂਦੀ ਨਜ਼ਰ ਆ ਰਹੀ ਹੈ।
3 ਸਾਲ ਹੋ ਗਏ ਜੀ, ਉਹਦੇ ਖਿਲਾਫ ਪੰਜਾਬ ਭਰ ਦੇ ਵਿੱਚ ਭਾਰਤੀ ਜਨਤਾ ਪਾਰਟੀ ਵੱਲੋਂ ਪ੍ਰਦਰਸ਼ਨ ਹੋ ਰਹੇ ਨੇ। ਉਹਦੇ ਵਿੱਚੋਂ ਇੱਕ ਪ੍ਰਦਰਸ਼ਨ ਅਸੀਂ ਰਾਮਪੁਰਾ ਫੂਲ ਦੇ ਵਿੱਚ ਕੀਤਾ। ਭਗਵੰਤ ਮਾਨ ਸਰਕਾਰ ਨੂੰ ਅਸੀਂ ਯਾਦ ਕਰਾ ਰਹੇ ਹਾਂ ਵੀ 3 ਸਾਲ ਪਹਿਲਾਂ ਤੂੰ ਲੋਕਾਂ ਨਾਲ ਵਾਅਦੇ ਕਰਕੇ ਸੱਤਾ ਦਾ ਆਨੰਦ ਲੈ ਰਹੇ ਹਾਂ, ਪਰ ਲੋਕਾਂ ਨਾਲ ਵਾਅਦਾ ਖਿਲਾਫੀ ਕਰ ਰਹੇ ਹਾਂ। ਜਿਵੇਂ ਕਿ ਨੌਜਵਾਨਾਂ ਨਾਲ, ਮਾਤਾਵਾਂ ਭੈਣਾਂ ਨਾਲ 1-1 ਹਜ਼ਾਰ ਰੁਪਇਆ ਕੀਤਾ, ਉਸ ਤਰ੍ਹਾਂ ਹੀ ਕਿਸਾਨਾਂ ਨਾਲ, ਵਪਾਰੀਆਂ ਨਾਲ। ਪੰਜਾਬ 'ਚ ਸ਼ਰੇਆਮ ਗੁੰਡਾਗਰਦੀ ਹੋ ਰਹੀ ਆ, ਕੋਈ ਉਸ ਤੇ ਰੋਕਥਾਮ ਨਹੀਂ ਪੈ ਰਹੀ। ਇਸੇ ਨੂੰ ਯਾਦ ਕਰਾਉਂਦੇ ਹੋਏ ਅਸੀਂ ਪੰਜਾਬ ਭਰ ਦੇ ਵਿੱਚ ਅੱਜ ਭਾਰਤੀ ਜਨਤਾ ਪਾਰਟੀ ਵੱਲੋਂ ਪ੍ਰਦਰਸ਼ਨ ਕਰ ਰਹੇ ਹਾਂ।